ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਦਾਦੀ ਮਾਂ ਮੇਨੂੰ ਸਿੰਘ ਬਣਾ ਦੇ, ਸੋਹਣੀ ਜਿਹੀ ਦਸਤਾਰ ਸਜਾ ਦੇ। ਦਾਦੀ ਮਾਂ ਮੇਨੂੰ ਸਿੰਘ ਬਣਾ ਦੇ, ਸੋਹਣੀ ਜਿਹੀ ਦਸਤਾਰ ਸਜਾ ਦੇ। ਅੱਜ ਦਾਦੀ ਤੂੰ ਬਣ ਮਾਂ ਗੁਜਰੀ, ਮੈਨੂੰ ਵਾਂਗ ਅਜੀਤ ਬਣਾ ਦੇ, ਮੈਨੂੰ ਵਾਂਗ ਜੁਝਾਰ ਬਣਾ ਦੇ। ਦਸਮ ਪਿਤਾ ਦੀ ਕੁਰਬਾਨੀ ਦਾ ਮੰਜ਼ਰ ਅੱਜ ਤੂੰ ਯਾਦ ਕਰਾ ਦੇ। ਦਾਦੀ ਮਾਂ ਮੇਨੂੰ ਸਿੰਘ ਬਣਾ ਦੇ, ਸੋਹਣੀ ਜਿਹੀ ਦਸਤਾਰ ਸਜਾ ਦੇ। ਦਾਦੀ ਮਾਂ ਮੇਨੂੰ ਸਿੰਘ ਬਣਾ ਦੇ, ਸੋਹਣੀ ਜਿਹੀ ਦਸਤਾਰ ਸਜਾ ਦੇ। ਦਸ਼ਮੇਸ਼ ਪਿਤਾ ਦੇ ਲਾਡਲਿਆਂ ਦੀ ਅੱਜ ਕੁਰਬਾਨੀ ਯਾਦ ਕਰਾ ਦੇ। ਸਿੱਖੀ ਦਾ ਤੂੰ ਸਬਕ ਸਿਖਾ ਦੇ, ਸੋਹਣੀ ਜਿਹੀ ਕਿਰਪਾਨ ਪਵਾ ਦੇ। ਸਿੱਖੀ ਦਿਲ ਮੇਰੇ ਵਿੱਚ ਵਸਾ ਦੇ। ਦਾਦੀ ਮਾਂ ਮੇਨੂੰ ਸਿੰਘ ਬਣਾ ਦੇ, ਸੋਹਣੀ ਜਿਹੀ ਦਸਤਾਰ ਸਜਾ ਦੇ। ਦਾਦੀ ਮਾਂ ਮੇਨੂੰ ਸਿੰਘ ਬਣਾ ਦੇ, ਸੋਹਣੀ ਜਿਹੀ ਦਸਤਾਰ ਸਜਾ ਦੇ। ਗਿੱਦੜਾਂ ਤੋਂ ਤੂੰ ਸ਼ੇਰ ਬਣਾ ਦੇ, ਮੇਨੂੰ ਸਿੰਘ ਦਲੇਰ ਬਣਾ ਦੇ। ਗਿੱਦੜਾਂ ਤੋਂ ਤੂੰ ਸ਼ੇਰ ਬਣਾ ਦੇ, ਮੇਨੂੰ ਸਿੰਘ ਦਲੇਰ ਬਣਾ ਦੇ। ਮਾਣ ਕਰਾਂ ਮੈਂ ਪੱਗ ਆਪਣੀ ਤੇ, ਐਸਾ ਅੱਜ ਗਿਆਨ ਕਰਾ ਦੇ। ਕੇਸਾਂ ਦਾ ਸਤਿਕਾਰ ਸਿਖਾ ਦੇ। ਦਾਦੀ ਮਾਂ ਮੇਨੂੰ ਸਿੰਘ ਬਣਾ ਦੇ, ਸੋਹਣੀ ਜਿਹੀ ਦਸਤਾਰ ਸਜਾ ਦੇ। ਦਾਦੀ ਮਾਂ ਮੇਨੂੰ ਸਿੰਘ ਬਣਾ ਦੇ, ਸੋਹਣੀ ਜਿਹੀ ਦਸਤਾਰ ਸਜਾ ਦੇ। ਕੁਰਬਾਨੀ ਨੂੰ ਸਿੱਖ ਗੁਰੂਆਂ ਦੀ ਮੇਰੇ ਰੋਮ ਰੋਮ ਵਿੱਚ ਭਰ ਦੇ। ਸਾਂਭ ਸਾਂਭ ਰੱਖਾਂ ਕੇਸਾਂ ਨੂੰ, ਪੱਗ ਨੂੰ ਤੂੰ ਮੇਰੀ ਸ਼ਾਨ ਬਣਾ ਦੇ। ਨੇਕੀ ਦਾ ਤੂੰ ਪਾਠ ਪੜ੍ਹਾ ਦੇ। ਦਾਦੀ ਮਾਂ ਮੇਨੂੰ ਸਿੰਘ ਬਣਾ ਦੇ, ਸੋਹਣੀ ਜਿਹੀ ਦਸਤਾਰ ਸਜਾ ਦੇ। ਦਾਦੀ ਮਾਂ ਮੇਨੂੰ ਸਿੰਘ ਬਣਾ ਦੇ, ਸੋਹਣੀ ਜਿਹੀ ਦਸਤਾਰ ਸਜਾ ਦੇ। ਜੇਕਰ ਕਮੀ ਕਿਤੇ ਹੈ ਦਾਦੀ, ਅੱਜ ਉਹ ਕਮੀ ਤੇਰੇ ਵਿੱਚ ਹੈ। ਤੂੰ ਭਰ ਦੇ ਜੇ ਜੋਸ਼ ਮੇਰੇ ਵਿੱਚ, ਥਿੜਕ ਨਹੀਂ ਸਕਦਾ ਮੈਂ ਸਿੱਖੀ ਤੋਂ, ਐਸਾ ਅੱਜ ਤੇ ਜਾਮ ਪਿਲਾ ਦੇ। ਦਾਦੀ ਮਾਂ ਮੇਨੂੰ ਸਿੰਘ ਬਣਾ ਦੇ, ਸੋਹਣੀ ਜਿਹੀ ਦਸਤਾਰ ਸਜਾ ਦੇ। ਦਾਦੀ ਮਾਂ ਮੇਨੂੰ ਸਿੰਘ ਬਣਾ ਦੇ, ਸੋਹਣੀ ਜਿਹੀ ਦਸਤਾਰ ਸਜਾ ਦੇ। ਜੇ ਤੂੰ ਬਣੇ ਵਾਂਗ ਮਾਂ ਗੁਜਰੀ, ਵਾਂਗਰ ਮੈਂ ਅਜੀਤ ਬਣਾਂਗਾ, ਵਾਂਗਰ ਮੈਂ ਜੁਝਾਰ ਬਣਾਂਗਾ। ਹਿੰਮਤ ਅੱਜ ਤੂੰ ਕਰ ਦੇ ਦਾਦੀ, ਇਸ ਬੂਟੇ ਨੂੰ ਦੇ ਦੇ ਪਾਣੀ, ਅੰਮ੍ਰਿਤ ਦਾ ਤੂੰ ਪਾਨ ਕਰਾ ਦੇ। ਦਾਦੀ ਮਾਂ ਮੇਨੂੰ ਸਿੰਘ ਬਣਾ ਦੇ। ਦਾਦੀ ਮਾਂ ਮੇਨੂੰ ਸਿੰਘ ਬਣਾ ਦੇ, ਸੋਹਣੀ ਜਿਹੀ ਦਸਤਾਰ ਸਜਾ ਦੇ। ਦਾਦੀ ਮਾਂ ਮੇਨੂੰ ਸਿੰਘ ਬਣਾ ਦੇ, ਸੋਹਣੀ ਜਿਹੀ ਦਸਤਾਰ ਸਜਾ ਦੇ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।